ਅੱਜ ਤੋਂ 16 ਸਾਲ ਪਹਿਲਾਂ ਕਲੀਨ ਸ਼ੇਵ ਸੀਗਾ। ਗੁਰੂ ਸਾਹਿਬ ਨੇ ਕਿਰਪਾ ਕੀਤੀ ਪਿਆਰਿਓ, ਜੇ ਉਹ ਕਿਰਪਾ ਨਾ ਕਰਦੇ ਤੇ ਦਾਸ ਤੁਹਾਡੇ ਵਿੱਚ ਨਾ ਹੁੰਦਾ, ਨਸ਼ਿਆਂ ਦੇ ਵਿੱਚ ਗੜੱਚ ਹੋ ਜਾਂਦਾ, ਪਤਾ ਨਹੀਂ ਹੁੰਦੇ ਜਾਂ ਨਾ ਹੁੰਦੇ। ਕਿਉਂਕਿ ਸਾਨੂੰ ਪਤਾ ਹੈ ਜੋ ਦਾਸ ਨੂੰ ਪ੍ਰਾਪਤ ਹੋਇਆ ਹੈ, ਕਿਉਂਕਿ ਸਿੱਖ ਇਹ ਸੋਚਦਾ ਵੀ ਜੇ ਮੇਰੇ ਕੋਲ ਆਇਆ ਤੇ ਮੈਂ ਵੰਡ ਦਿਆਂ। ਜਿੱਦਾਂ ਭਾਈ ਸਾਹਿਬ ਵੰਡ ਰਹੇ ਨੇ ਨਾ, ਦਰ ਦਰ ਜਾ ਕੇ ਕੂਕਰ ਬਣ ਕੇ। ਸੋ ਇਹਨਾਂ ਦੀ ਸਲਾਮਤੀ ਵਾਸਤੇ ਪਿਆਰਿਓ ਅਰਦਾਸਾਂ ਕਰਿਆ ਕਰੋ। ਭਾਈ ਸਾਹਿਬ ਦਾ ਪਿੱਛੇ ਜਿਹੇ ਐਕਸੀਡੈਂਟ ਹੋਇਆ, ਮਨ ਨੂੰ ਬੜੀ ਠੇਸ ਪੁੱਜੀ ਵੀ ਬੜੀ ਕਿਰਪਾ ਹੋਈ ਹੈ ਖਰੜ ਦੇ ਵਿੱਚ, ਖਰੜ ਇਲਾਕੇ ਵਿੱਚ ਘਾਟ ਸੀਗੀ ਇਸ ਪ੍ਰਚਾਰ ਦੀ। ਆਪਾਂ ਉੱਪਰੋਂ ਉੱਪਰੋਂ ਪ੍ਰਚਾਰ ਕਰਦੇ ਪਰ ਸ਼ਬਦ ਗੁਰੂ ਦਾ ਕੋਈ ਨਹੀਂ ਕਰਦਾ। ਮਨ ਨੂੰ ਬੜੀ ਖੁਸ਼ੀ ਹੋਈ ਪਿਆਰਿਓ ਜਦੋਂ ਭਾਈ ਸਾਹਿਬ ਆਏ। ਇਹਨਾਂ ਦੀ ਸਿਹਤਯਾਬੀ ਵਾਸਤੇ ਜ਼ਰੂਰ ਅਰਦਾਸ ਕਰਿਆ ਕਰੋ। ਇੰਨੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਭਾਈ ਸਾਹਿਬ ਦਾ ਬਹੁਤ ਬਹੁਤ।